ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਚਾਰ ਦਿਨਾਂ ਦੀ, ਯਾਨੀ ਕਿ ਅਠਾਈ ਉਨੱਤੀ ਤਰੀਕ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਤੁਹਾਨੂੰ ਦੱਸਾਂਗੇ। ਸੋ ਜਿਹੜਾ ਇੱਕ ਪੱਛਮੀ ਸਿਸਟਮ ਜਿਹੜਾ ਕਿ ਜਲਦ ਦਸਤਕ ਦੇਵੇਗਾ, ਉਹਦੀ ਜਾਣਕਾਰੀ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਲਈ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਦਸੰਬਰ ਪੱਚੀ ਦਾ ਅੱਜ ਦਿਨ ਹੈ ਤੇ ਸਵੇਰ ਦੇ ਲਗਭਗ ਦਸ ਸਵਾ ਦਸ ਦਾ ਟਾਈਮ ਹੋਣ ਜਾ ਰਿਹਾ। ਜੇਕਰ ਗੱਲ ਪੰਜਾਬ ਦੀ ਕਰੀਏ, ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਆਪਣਾ ਲਗਭਗ ਸਾਫ਼ ਹੀ ਆ, ਧੁੱਪ ਚੜ੍ਹੀ ਹੋਈ ਆ ਸਵੇਰ ਤੋਂ। ਅਤੇ ਜਿਵੇਂ ਕਿ ਧੁੰਦ ਦੇ ਅਲਰਟ ਸੀਗੇ, ਪਰ ਧੁੰਦ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਦਰਜ ਨਹੀਂ ਹੋਈ। ਰਾਜਸਥਾਨ ਦੇ ਜੇਕਰ ਗੱਲ ਕਰੀਏ, ਰਾਜਸਥਾਨ ਦੇ ਪੱਛਮੀ ਜ਼ਿਲ੍ਹੇ ਔਰ ਪਾਕਿਸਤਾਨ ਦੇ ਵਿੱਚ ਅਤੇ ਆਪਣੇ ਪੰਜਾਬ ਦੇ ਫਾਜ਼ਿਲਕਾ, ਅਬੋਹਰ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਜ਼ਿਲ੍ਹਿਆਂ ਦੇ ਕੁਛ ਖੇਤਰਾਂ ਦੇ ਵਿੱਚ ਧੁੰਦ ਜ਼ਮੀਨੀ ਲੈਵਲ 'ਤੇ ਸੰਘਣੀ ਧੁੰਦ ਬਣੀ ਹੋਈ ਸੀ ਸਵੇਰੇ, ਜਿਹੜੀ ਕਿ ਹੁਣ ਧੁੱਪ ਚੜ੍ਹਦੇ ਹੋਏ ਅਗਲੇ ਘੰਟੇ ਦੋ ਘੰਟੇ ਤੱਕ ਸਮਾਪਤ ਹੋ ਜਾਏਗੀ ਅਤੇ ਆਪਣਾ ਮੌਸਮ ਲਗਭਗ ਸਾਫ਼ ਰਹੇਗਾ ਅੱਜ ਪੰਜਾਬ ਦਾ, ਹਰਿਆਣੇ ਦਾ। ਅਤੇ ਆਉਂਦੇ ਜੇਕਰ ਅਠਤਾਲੀ ਘੰਟਿਆਂ ਦੀ ਗੱਲ ਕਰੀਏ, ਅਗ ਪੱਚੀ, ਛੱਬੀ ਅਤੇ ਸਤਾਈ ਦੀ ਸਵੇਰ ਤੱਕ ਪੱਛੋਂ ਜਿਹੜੀ ਆ ਚੱਲਦੀ ਰਹਿਣੀ ਆ, ਉੱਤਰ ਪੱਛੋਂ ਦੀਆਂ ਹਵਾਵਾਂ ਹਲਕੀ ਰਫ਼ਤਾਰ ਦੇ ਨਾਲ ਚੱਲਦੀਆਂ ਰਹਿਣਗੀਆਂ। ਧੁੱਪ ਲੱਗੇਗੀ ਬਹੁਤੇ ਖੇਤਰਾਂ ਦੇ ਵਿੱਚ, ਜਿਹਦੇ ਨਾਲ ਠੰਡ ਦੇ ਵਿੱਚ ਥੋੜ੍ਹਾ ਜਿਹੜੀ ਆ ਰਾਹਤ ਥੋੜ੍ਹੀ ਮਿਲੇਗੀ ਪੰਜਾਬ ਵਾਸੀਆਂ ਨੂੰ, ਹਰਿਆਣਾ ਵਾਸੀਆਂ ਨੂੰ। ਅਤੇ ਉਸ ਤੋਂ ਬਾਅਦ ਇੱਕ ਸਿਸਟਮ ਲੱਗਣ ਜਾ ਰਿਹਾ ਜੀ ਸਤਾਈ, ਅਠਾਈ ਅਤੇ ਉਨੱਤੀ ਤਰੀਕ ਨੂੰ। ਇਹ ਸਿਸਟਮ ਦੇ ਸਦਕਾ ਪੰਜਾਬ ਦੇ ਕਹਿ ਲਈਏ ਕਿ ਚਾਲੀ ਪੰਤਾਲੀ ਪਰਸੈਂਟ ਖੇਤਰ ਐਸੇ ਹੋ ਸਕਦੇ ਨੇ, ਜਾਂ ਫਿਰ ਕਹਿ ਲਈਏ ਪੰਜਾਹ ਪਚਵੰਜਾ ਪਰਸੈਂਟ ਖੇਤਰ ਐਸੇ ਹੋ ਸਕਦੇ ਨੇ ਜਿੱਥੇ ਮੀਂਹ ਦਰਜ ਹੋ ਸਕਦੇ ਨੇ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੇ ਚਾਂਸ ਬਣਦੇ ਪਏ ਨੇ। ਕਿਤੇ ਕਿਤੇ ਲਿਮਟਿਡ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਹੋ ਸਕਦੀ ਹੈ। ਉਹ ਖੇਤਰ ਪੰਜਾਬ ਦੇ ਵੀ ਹੋ ਸਕਦੇ ਆ, ਹਰਿਆਣਾ ਜਾਂ ਰਾਜਸਥਾਨ ਦੇ ਵੀ ਹੋ ਸਕਦੇ ਆ। ਸੋ ਇਹ ਸਿਸਟਮ ਹਰਿਆਣਾ, ਰਾਜਸਥਾਨ, ਪੰਜਾਬ ਤਿੰਨਾਂ ਸੂਬਿਆਂ ਨੂੰ ਪ੍ਰਭਾਵਿਤ ਕਰੇਗਾ ਔਰ ਪਹਾੜਾਂ ਦੇ ਵਿੱਚ ਵੀ ਇਹ ਬਰਫ਼ਬਾਰੀ ਦਾ ਦੌਰ ਲਵਾ ਸਕਦਾ। ਜਿਹੜਾ ਪਿੱਛੇ ਇਹ ਸਿਸਟਮ ਨਿਕਲ ਕੇ ਗਿਆ ਜੀ, ਉਹਦੇ ਸਦਕਾ ਹਿਮਾਚਲ ਦੇ ਬਹੁਤੇ ਖੇਤਰਾਂ ਦੇ ਵਿੱਚ ਤਗੜੀ ਬਰਫ਼ਬਾਰੀ ਜਿਹੜੀ ਵੇਖਣ ਨੂੰ ਮਿਲੀ ਹੈ। ਉੱਤਰਾਖੰਡ ਅਤੇ ਜੰਮੂ ਕਸ਼ਮੀਰ ਦੇ ਪਹਾੜਾਂ ਦੇ ਵਿੱਚ ਵੀ ਜਿਹੜੀ ਹੈ ਬਰਫ਼ਬਾਰੀ ਤਗੜੀ ਤੌਰ 'ਤੇ ਦਰਜ ਹੋਈ ਹੈ। ਸੋ ਜੇਕਰ ਆਉਂਦੇ ਦਿਨਾਂ ਦੀ ਰਿਪੋਰਟ ਦੇਖੀਏ ਤਾਂ ਸਕਰੀਨ 'ਤੇ ਦੇਖ ਸਕਦੇ ਹਾਂ, ਛੱਬੀ, ਸਤਾਈ ਅਤੇ ਅਠਾਈ ਤਿੰਨਾਂ ਦਿਨਾਂ ਦੇ ਦਰਮਿਆਨ ਗਰਜ ਲਿਸ਼ਕ ਦੇ ਨਾਲ ਮੀਂਹ ਦਰਜ ਹੋਣੇ ਆ ਅਤੇ ਅਲਰਟ ਮੌਸਮ ਵਿਭਾਗ ਨੇ ਮੀਂਹ ਦੇ ਜਾਰੀ ਕਰ ਦਿੱਤੇ ਨੇ ਸਤਾਈ ਤਰੀਕ ਨੂੰ। ਅਤੇ ਉਸ ਤੋਂ ਪਹਿਲਾਂ ਵੀ ਅਲਰਟ ਜਾਰੀ ਨੇ, ਉਹ ਹੈਗੇ ਨੇ ਸੰਘਣੀ ਧੁੰਦ ਪਲੱਸ ਸੀਤ ਲਹਿਰ ਨੂੰ ਲੈ ਕੇ। ਸੋ ਜਿਹੜਾ ਸਤਾਈ ਅਠਾਈ ਵਾਲਾ ਸਿਸਟਮ ਹੈ ਜੀ, ਇਹਦੀ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੇ ਮੀਂਹ ਦਰਜ ਹੋਣਗੇ, ਇਹ ਅੰਕੜਾ ਤੁਹਾਨੂੰ ਮੌਕੇ 'ਤੇ ਦਿੱਤਾ ਜਾਵੇਗਾ, ਕਿਉਂਕਿ ਅਗਲੇ ਅਠਤਾਲੀ ਘੰਟਿਆਂ ਦੇ ਦਰਮਿਆਨ ਇਹਦੇ ਵਿੱਚ ਕੁਛ ਪਰਿਵਰਤਨ ਵੀ ਆ ਸਕਦੇ ਨੇ। ਇਸ ਲਈ ਤੁਹਾਨੂੰ ਮੌਕੇ 'ਤੇ ਅਪਡੇਟ ਜਿਹੜੀ ਦੇ ਦਿੱਤੀ ਜਾਵੇਗੀ। ਫਿਲਹਾਲ ਚਾਲੀ ਪੰਜਾਹ ਪਰਸੈਂਟ ਖੇਤਰ ਐਸੇ ਹੋ ਸਕਦੇ ਨੇ ਪੰਜਾਬ ਦੇ ਜਿੱਥੇ ਮੀਂਹ ਦਰਜ ਕਰਾ ਸਕਦਾ ਇਹ ਸਿਸਟਮ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।